14 ਜਿਹੜੇ ਨੰਬਰ ਆਉਣੇ ਆ 13.5 ਤੇ 14। ਜੱਗੂ ਕਹਿੰਦਾ ਇੱਕ ਵਾਰੀ ਉਹ ਵੀ ਸੋਨਾ ਹੈ ਵੀ ਅਣਜਾਣ ਜੇ ਪੰਛੀ ਹੋ ਗਏ ਆ, ਮਰ ਮਰ ਕੇ ਜਿਉਣਾ ਛੱਡ ਦਿੱਤਾ, ਹੱਥ ਜੋੜ ਜੋੜ ਕੇ ਅਸੀਂ ਥੱਕ ਗਏ, ਰੁੱਸਿਆਂ ਨੂੰ ਮਨਾਉਣਾ ਛੱਡ ਦਿੱਤਾ, ਪਾਰਸ ਨੇ ਰੱਬ ਦੀ ਥਾਂ ਉੱਤੇ ਨਾ ਤੇਰਾ ਲੈਣਾ ਸਿੱਖ ਲਿਆ, ਸਾਡਾ ਫਿਕਰ ਕਰੀ ਨਾ ਯਾਰਾ ਓਏ, ਹਾਕਮ ਵਾਲੀਏ ਨੇ ਕੱਲਾ ਰਹਿਣਾ ਸਿੱਖ ਲਿਆ, ਸਾਡਾ ਫਿਕਰ ਕਰੀ ਨਾ ਯਾਰਾ ਓਏ, ਅਸੀਂ ਕੱਲੇ ਰਹਿਣਾ ਸਿੱਖ ਲਿਆ। ਸ਼ਕਰਪੁਰ ਤੇ ਬਨੂੜ ਦੀ ਸਿਰੇ ਦੀ ਟੱਕਰ ਹੈ, ਸਿਰੇ ਦਾ ਮੈਚ ਹੈ, one of the best match ਹੈ।
ਸਿਰੇ ਦਾ ਮੁਕਾਬਲਾ best ਅੱਜ ਦੇ ਖੇਡ ਮੇਲੇ ਦਾ ਕਹਿੰਦੇ ਟੌਪ ਨੌਚ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਸ਼ਕਰਪੁਰੀਆਂ ਦੀ ਗੱਲ ਵੱਖਰੀ ਹੈ, ਪਰ ਮੁੰਡੇ ਬਨੂੜ ਵਾਲੇ ਵੀ ਜਿੱਥੇ ਵੀ ਖੇਡਦੇ ਆ ਵਿੱਤ ਤੋਂ ਵਧੀਆ ਪ੍ਰਦਰਸ਼ਨ ਕਰਦੇ ਆ, ਆਪਣੇ ਵਿੱਤ ਤੋਂ ਵੱਧ ਕੇ ਪ੍ਰਦਰਸ਼ਨ ਕਰਦੇ ਆ। ਬਹੁਤ ਵਧੀਆ ਮੁਕਾਬਲਾ। ਹੁਣ ਟੀਮਾਂ ਨੂੰ ਬੇਨਤੀ ਹੈ ਵੀ ਦੇਰ ਨਾ ਲਾਇਓ ਵੀਰ ਬਣ ਕੇ। ਉਗੋਕੇ ਤੇ ਲੁਹਾਰਾ ਵੀ ਲਾ ਕੇ ਆਜੋ ਮੇਰੇ ਵੀਰ। ਉਗੋਕੇ ਤੇ ਲੁਹਾਰਾ, ਕਾਂਗਾ ਤੇ ਵਰੇ ਸਾਹਿਬ, ਬੋਹਾ ਤੇ ਜੰਗੀਆਣਾ, ਇਹ ਸਾਰੀਆਂ ਟੀਮਾਂ ਆਪਣੀ ਤਿਆਰੀ ਕਰ ਲੈਣ। ਸਾਰੀ ਸੰਗਤ ਦਾ ਧੰਨਵਾਦ ਹੈ। ਠੰਡ ਦੇ ਬਾਵਜੂਦ ਵੀ, ਹਨੇਰਾ ਹੋਣ ਦੇ ਬਾਵਜੂਦ ਵੀ ਕਹਿੰਦੇ ਬਹੁਤ ਵੱਡਾ ਇਕੱਠ ਹੈ। ਇਹ ਪੰਜਾਬੀ ਕਹਿੰਦੇ ਕਬੱਡੀ ਦੇ ਸ਼ਦਾਈ ਹੈ, ਕਬੱਡੀ ਨੂੰ ਮੜਾ ਮੂਹੀ ਪਿਆਰ ਬਖਸ਼ਦੇ ਹੈ। ਸਾਰੀ ਸੰਗਤ ਦਾ, ਸਾਰੇ ਖੇਡ ਪ੍ਰੇਮੀਆਂ ਦਾ ਧੰਨਵਾਦ।
ਬਾਈ ਅਮਨਾ ਦਰਾਜ ਤੋਂ ਸਰਪੰਚ ਸਾਹਿਬ ਧੰਨਵਾਦ ਆ ਜੀ, ਉਹ ਵੀ ਆ ਜਾਣ ਸਟੇਜ ਤੇ। ਬਾਈ ਕੀ ਕਰਨਾ ਮੈਚ ਕੋ ਜੈਤੋ ਸਾਹਿਬ, ਫੌਜੀ ਸਾਹਿਬ ਵਿਸਲਾ ਮਾਰੋ।
ਸਾਈਡਾਂ ਲਾਓ ਜੀ, ਕਰਾਂ ਕਰੀਏ ਆਪਾਂ ਮੈਚ ਸ਼ੁਰੂ। ਬੀਤ ਬਲਾਸਟਰ ਜੋੜੀ ਵਾਲਾ ਹੈ, ਉਹ ਵੀ ਕਹਿੰਦੇ ਹੱਕ ਮਾਰੀਏ ਜੱਗੂ ਦੇ ਨਾਲ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਬੀਤ ਬਲਾਸਟਰ ਜੋੜੀ ਵਾਲਾ ਹੈ।
ਅਮਨਾ ਸਰਪੰਚ ਦਰਾਜ ਤੋਂ ਆ ਜਾਣ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜੀਆਂ ਮਾਣਯੋਗ ਸ਼ਖਸੀਅਤ ਆਈਆਂ। ਆ ਰੱਬ ਰੂਪੀ ਸੰਗਤ ਆ, ਜਦੋਂ ਦਾ ਮੈਨੂੰ ਲੱਗਦਾ ਵੀ ਆ ਟਰਾਲੀਆਂ ਲੱਗੀਆਂ ਉਦੋਂ ਦੀਆਂ ਨੇ ਟਿਕ ਕੇ ਬੈਠ ਕੇ ਹੂਟਿੰਗ ਕਰਕੇ ਤਾੜੀਆਂ ਮਾਰ ਕੇ ਆਨੰਦ ਕਬੱਡੀ ਦਾ ਲੈ ਰਹੇ ਆ। ਪਹਿਲੀ ਕਬੱਡੀ ਪਾਉਣ ਦੇ ਲਈ ਟੇਕਿਆ ਮੱਥਾ ਮੁੰਡੇ ਨੇ, ਹੱਥ ਜੋੜੇ, ਲੱਗਿਆ ਰੱਬ ਨੂੰ ਧਿਆਉਣ ਲੋਕੋ, ਮਾਰੋ ਤਾੜੀਆਂ ਸ਼ੇਰ ਨੂੰ ਦਿਓ ਥਾਪੀ, ਧਾਵੀ ਚੱਲਿਆ ਕਬੱਡੀ ਪਾਉਣ ਲੋਕੋ।
ਲਓ ਧਾਵੀ ਚੱਲਿਆ ਕਬੱਡੀ ਪਾਉਣ ਲੋਕੋ, ਪਈ ਹੋਈ ਰੇਡ ਤੇ। ਅੱਜ ਦੇ ਖੇਡ ਮੇਲੇ ਦਾ ਕਹਿੰਦੇ ਪਹਿਲਾ ਕੁਆਟਰ, ਇੱਕ ਪਾਸੇ ਬਨੂੜ, ਦੂਸਰੇ ਪਾਸੇ ਸ਼ਕਰਪੁਰ, ਪਈ ਹੋਈ ਰੇਡ। ਆਓ ਸਾਹਮਣੇ ਕਾਕਾ ਸ਼ਕਰਪੁਰੀਆ ਪਹਿਲੀ ਤੇ ਕਰ ਗਿਆ ਕਮਾਲ। ਆ ਦੁਨੀਆ ਦੇ ਵਿੱਚ ਹੁੱਲੇ ਹੁਲਾਰੇ, ਆਹ ਡੇਢ ਵਾਲਾ ਜੱਫਾ ਲਾ ਕੇ ਸ਼ਕਰਪੁਰੀਏ ਨੇ ਕਹਿੰਦੇ ਬਹਿ ਜਾ ਬਹਿ ਜਾ ਕਰਾ ਦਿੱਤੀ ਹੈ। ਅਗਲੀ ਰੇਡ ਪਾਉਣ ਦੇ ਲਈ ਕੈਨੇਡਾ ਕੱਪ ਦਾ ਬੈਸਟ ਫਰਿਆਦ ਕਿਆਲਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ।
ਲਓ ਸਾਹਮਣੇ ਕਹਿੰਦੇ ਸ਼ਾਜੀ ਵੀ ਹੱਥ ਲਾ ਕੇ ਜਾਫੀਆਂ ਨੂੰ ਕਰਦਾ ਆਉਂਦਾ ਲਾਲਾ, ਕਬੱਡੀ ਵਿੱਚ ਸ਼ਾਜੀ ਚੱਲੇ, ਖੇਮ ਕਰ ਰਹੀਆਂ ਜੋ ਮਾਨ ਸਾਹਿਬ ਦਾ ਛੱਲਾ। ਕਬੱਡੀ ਵਿੱਚ ਸ਼ਾਜੀ ਚੱਲੇ, ਖੇਮ ਕਰ ਰਹੀਆਂ ਜੋ ਮਾਨ ਸਾਹਿਬ ਦਾ ਛੱਲਾ, ਸ਼ਾਜੀ ਆਉਂਦਾ ਕਰਦਾ ਲਾਲਾ। ਇੱਕ ਪਾਸੇ ਬਿੱਲਾ ਬਨੂੜ ਵਾਲਾ, ਦੂਜੇ ਪਾਸੇ ਕਹਿੰਦੇ ਟ੍ਰਾਂਟੋ ਦੇ ਕੱਪ ਦਾ ਬੈਸਟ ਸ਼ਹਿਜ਼ਾਦ, ਕਬੱਡੀ ਦਾ ਸ਼ਹਿਜ਼ਾਦਾ, ਕਬੱਡੀ ਦਾ ਸ਼ਹਿਜ਼ਾਦਾ ਨੰਬਰ ਲੈ ਕੇ ਵਾਪਸ ਆ ਗਿਆ।
ਏ ਏ ਲਓ ਕਹਿੰਦੇ ਸੁੱਖੇ ਨੇ ਕਬੱਡੀ ਪਾਈ ਹੈ, ਸੁੱਖਾ ਬਨੂੜ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਜੱਗੂ ਹਾਕਮ ਵਾਲੀ ਹੈ, ਦੂਸਰੇ ਪਾਸੇ ਕਾਕਾ ਸ਼ਕਰਪੁਰੀਆ, ਵਿਚਕਾਰ ਕਹਿੰਦੇ ਫਰਿਆਦ ਵਰਗੇ, ਮਲੂਕ ਵਰਗੇ ਕੈਮਰੇ ਫੋਕਸ ਹੈ, ਦੁਨੀਆ ਨੇ ਨਿਗਾਹਾਂ ਗੱਡੀਆਂ ਹੋਈਆਂ। ਲਓ ਪੈਂਦੀ ਰੇਡ, ਜਿਸਮਾਨੀ ਚੁੰਬਕ, ਆਓ ਇੰਦਰਜੀਤ ਦਾ ਜੁੰਡੀ ਦਾ ਯਾਰ ਹੋ ਗਿਆ ਮੂਰੇ, ਹੁੰਦੀ ਬੱਲੇ ਬੱਲੇ ਹਰ ਜੋ ਪਾਸੇ ਖੇਡ ਕਬੱਡੀ ਦਾ ਨਜ਼ਾਰਾ, ਪਰ ਸੁੱਖਾ ਬਨੂੜ ਵਾਲਾ ਆਓ ਹੱਥਾਂ ਚੋਂ ਨਿਕਲ ਗਿਆ। ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਬੂਰੀਆ ਸੀਸਰ ਆ ਗਿਆ ਹੈ।
ਬੂਰੀਆ ਸੀਸਰ ਆ ਗਿਆ ਮੇਰੇ ਵੀਰੋ, ਸੀਸਰ ਬੂਰੀਆ, ਬੂਰੀਆ ਸੀਸਰ ਕਬੱਡੀਆਂ ਪਾਉਂਦਾ ਚੜ ਚੜ ਕੇ। ਬੂਰੀਆ ਸੀਸਰ ਕਬੱਡੀਆਂ ਪਾਉਂਦਾ ਚੜ ਚੜ ਕੇ। ਪੈ ਗਈ ਪੁੱਠੀ, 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 ਪੈ ਗਈ ਪੁੱਠੀ।
ਇਹ ਕੀ ਬਾਤ ਹੈ, ਕੀ ਬਾਤ ਹੈ, ਨਿਰਮਲ ਬਨੂੜ ਵਾਲਾ, ਇਹ ਨਿਰਮਲਾ ਬਨੂੜ ਵਾਲਾ ਜੇਠੂ ਕਹਿੰਦੇ ਨਿਰਮਲ ਇਹ ਕਰੀ ਤਾੜੀਆਂ।
ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ। ਜੇਠੂਕੇ ਚੰਨ ਧੰਨ ਧੰਨ ਹੋ ਗਈ ਹੈ। ਪਹਿਲਾ ਕੁਆਟਰ ਦੁੱਖ ਤੋੜ ਲਿਆ ਹਾਕਮ ਵਾਲੀਆ ਰੈਂਬੋ ਰੈਂਬੋ ਰੈਂਬੋ, ਪਰ ਦੁੱਲਾ ਕਿੱਥੇ ਲੋਟ ਆਉਂਦਾ। ਦੀਪਕ ਬੁਰਜੀ ਸਖਰਾਜ।
ਮੈਚ ਕਹਿੰਦੇ ਸਿਰੇ ਦਾ, ਪਹਿਲਾ ਕੁਆਟਰ ਤੇ ਪਹਿਲੇ ਪੜਾਕੇ ਆ, ਪਹਿਲੇ ਚ ਕਹਿੰਦੇ ਸਿਰੇ ਦੀ ਕਬੱਡੀ ਹੋ ਰਹੀ ਹੈ। ਪਤਾ ਲੱਗਦਾ ਵੀ ਜੇਠੂ ਕਹਿੰਦੇ ਮੇਲਾ ਚੱਲਦਾ ਆ। ਸਾਰੇ ਪ੍ਰਬੰਧਕਾਂ ਨੂੰ ਮੁਬਾਰਕਾਂ, ਸਾਰਿਆਂ ਨੂੰ ਮੁਬਾਰਕਾਂ। ਪਰ ਦਬੁਰਜੀ ਵਾਲਾ ਆ ਰਬੜ ਨੂੰ ਵਾਧਾ ਤੁਰਿਆ ਜਾਂਦਾ ਆ। ਦਬੁਰਜੀ ਵਾਲਾ ਕਹਿੰਦੇ ਉੱਡ ਜੋ ਉੱਡ ਜੋ ਕਰਦਾ ਆ। ਵੀ ਅਮਰਤ ਚੀਮਿਆ ਤੈਨੂੰ ਵੀ ਮੁਬਾਰਕਾਂ, ਪ੍ਰਬੰਧਕਾਂ ਦੇ ਅਮਰਤ ਵੀ ਸਾਡਾ ਭਰਾ। ਆ ਪੈਂਦੀ ਰੇਡ, ਕਾਕਾ ਫੇਰ, ਕਾਕਾ ਫੇਰ, ਪਰ ਬਨੂੜ ਵਾਲੇ ਮੈਨੂੰ ਲੱਗਦਾ ਵੀ ਕੁਝ ਨਾ ਕੁਝ ਕਰਕੇ ਜਾਣਗੇ। ਆ ਬਨੂੜ ਵਾਲੇ ਕੁਝ ਨਾ ਕੁਝ ਕਰਕੇ ਜਾਣਗੇ। ਅਗਲੀ ਰੇਡ ਕਹਿੰਦੇ ਸ਼ਹਿਜ਼ਾਦ ਨੇ ਪਾਈ ਹੈ, ਮੁਕਾਬਲਾ ਸਿਰੇ ਦਾ, ਪੈਂਦੀ ਹੋਈ ਰੇਡ ਬਿੱਲੇ ਵਰਗੇ, ਨਿਰਮਲ ਵਰਗੇ, ਧਰਤੀ ਜੇਠੂ ਕਿਉਂ ਆ। ਅੱਜ ਦੇ ਦਿਨ ਦਾ ਕਹਿੰਦੇ ਬੜਾ ਰੌਚਕ ਮੁਕਾਬਲਾ, ਲੋਕ ਖੁੱਬੇ ਪਏ ਆ, ਆਨੰਦ ਮਾਣਦੇ ਆ। ਲਓ ਪੈਂਦੀ ਰੇਡ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਏ ਸ਼ਹਿਜ਼ਾਦ।
ਸ਼ਹਿਜ਼ਾਦਾ, ਸ਼ਹਿਜ਼ਾਦਾ, ਓਏ ਆਉਂਦਾ ਸਵਾਦ ਜੇਠੂਕੇ ਵਾਲਿਓ।
ਆਏ ਹਾਏ।
ਮੈਂ ਕਿਹਾ ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ ਜੇ ਜੇਠੂਕੇ ਦੇ ਵਿੱਚ, ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ ਜੇਠੂਕੇ ਦੇ ਵਿੱਚ ਸਿਰੇ ਦੀ ਟੱਕਰ ਪਈ ਹੋਈ ਆ। ਮਲੂਕ ਜੱਗੂ ਜਿਸਮਾਨੀ ਚੁੰਬਕ ਦੀ ਕੋਸ਼ਿਸ਼ ਤੇ ਨੰਬਰ।
ਏ ਏ ਕਿਆ ਬਾਤ ਹੈ। ਸਕੋਰ ਬੋਰਡ ਤੇ ਨਜ਼ਰ ਮਾਰਿਓ, ਆ ਬਨੂੜ ਵਾਲੇ ਸਿਰਾ ਕਰੀ ਤੁਰੇ ਆਉਂਦੇ ਆ। ਆਹ ਕਹਿੰਦੇ ਦਬੁਰਜੀ ਵਾਲੇ ਨੇ ਕਬੱਡੀ ਪਾਤੀ ਹੈ, ਦੀਪ ਦਬੁਰਜੀ ਵਾਲਾ ਐਕਸ਼ਨ ਬੁਆਏ, ਐਕਸ਼ਨਾਂ ਦੀ ਮਸ਼ੀਨ। ਪਰ ਨਿਰਮਲ, ਨਿਰਮਲ, ਨਿਰਮਲ ਬਨੂੜ ਵਾਲਾ ਸਿਰਾ ਲਾ ਗਿਆ। ਨਿਰਮਲ ਬਨੂੜ ਵਾਲਾ ਦੁਨੀਆ ਰਜਾ ਗਿਆ। ਨਿਰਮਲ ਬਨੂੜ ਵਾਲਾ ਕਹਿੰਦੇ ਲੋਕਾਂ ਤੋਂ ਭੰਗੜੇ ਪਵਾ ਗਿਆ।
ਪ੍ਰੀਤ ਪ੍ਰੀਤ,
ਸਿਰਾ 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 ਸਿਰਾ।
ਕੀ ਬਾਤ,
ਆ ਜੇਠੂ ਕਹਿ ਰਿਹਾ ਕਿਵੇਂ ਆ ਕੰਮ ਫਿਰ?
ਸਿਰਾ ਹੋਈ ਜਾਂਦਾ, ਸਿਰਾ ਹੋਈ ਜਾਂਦਾ ਗੱਗਿਆ, ਸਿਰਾ ਹੋਈ ਜਾਂਦਾ, ਸਿਰਾ ਹੋਈ ਜਾਂਦਾ।
ਘੁੰਮ ਗਿਆ ਲੋਈਆ, ਘੁੰਮ ਗਿਆ ਲੋਈਆ, ਘੁੰਮ ਗਿਆ ਲੋਈਆ, ਘੁੰਮ ਗਿਆ ਲੋਈਆ।
ਲੈ ਵੀ ਜੇਠੂ ਕਾਲੇ ਇੱਕ ਜਕਾਰਾ ਲਾਈਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਲਿਆਦੀ ਦੁਨੀਆ ਪੈ ਗਈ ਧੱਕ।
ਇਧਰ ਆਪ 365 ਵਾਲਿਆਂ ਦਾ ਜਿਹੜਾ ਉਹ ਵਾਚਿੰਗ ਵਾਲਾ, ਉਹ ਵੀ ਕਹਿੰਦੇ ਜਿਹੜਾ ਪੈਟਰੋਲ ਪੰਪ ਤੇ ਮੀਟਰ ਜਿਹਾ ਚੱਲਦਾ ਹੁੰਦਾ, ਵਾਜੀਆਂ ਐ ਵਾਧੀ ਐ। ਆਹ 47 ਤੋਂ 50 52 53 ਹਜ਼ਾਰ ਟੱਪ ਗਈ ਗਿਣਤੀ।
ਹੋਲਡ ਨੰਬਰ ਚੈੱਕ ਕਰੀਏ ਜੀ ਆਪਾਂ, ਹੋਲਡ ਨੰਬਰ ਚੈੱਕ ਕਰੀਏ ਆਪਾਂ। ਰਮਣਾ ਬਨੂੜ ਵਾਲਾ ਕਬੱਡੀ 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 ਕਬੱਡੀ। ਕਾਕਾ ਵਾਹਿਗੁਰੂ ਮਿਹਰ ਕਰੇ, ਥੋੜੀ ਸੱਟ ਵੱਜੀ ਹੈ। ਇੱਕ ਪਿਛਲਾ ਪੁਆਇੰਟ ਹੋਲਡ ਰਿਹਾ ਜੀ, ਉਹ ਚੈੱਕ ਕਰ ਲਿਓ।
ਜਿਹੜਾ ਮਗਰਲਾ ਨੰਬਰ ਆ ਜੀ ਉਹ ਹੋਲਡ ਹੈ, ਜਿਹੜੇ ਰੈਫਰੀ ਬਾਹਰਲੇ ਪਾਸੇ ਜ਼ਰੂਰ ਚੈੱਕ ਕਰ ਲਿਓ। ਕਾਕੇ ਦੇ ਮੱਥੇ ਉੱਪਰ ਥੋੜੀ ਚੋਟ ਲੱਗੀ ਆ, ਸਾਰੀ ਸੰਗਤ ਦੁਆ ਕਰਿਓ, ਅਰਦਾਸ ਕਰਿਓ ਵੀ ਇਹ ਸੱਟਾਂ ਚੋਟਾਂ ਇਹਨਾਂ ਖਿਡਾਰੀਆਂ ਦੇ ਨਾ ਲੱਗਣ, ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾਹ ਨਾ ਲੱਗੇ।
ਹੈਲੋ ਬਾਈ ਰਾਮ ਭੈਣੀ ਸਾਡਾ ਵੀ PRTC ਵਾਲਾ ਤੇ ਨਾਲ ਬਿੱਲਾ ਸਰਪੰਚ ਡੇਮਰੂ ਉਹ ਵੀ ਪਹੁੰਚਿਆ, ਧੰਨਵਾਦ ਬਾਈ। ਅਮਨੇ ਸਰਪੰਚ ਦਾ ਸਨਮਾਨ ਕਰਦੀ ਹੈ, ਕੋਈ ਨਾ ਥੋੜੀ ਜੀ ਬ੍ਰੇਕ ਪਈ ਵੀ ਹੈ।
ਡਾਕਟਰ ਸਾਹਿਬ ਆਇਓ ਜੀ ਜਰਾ ਭੱਜ ਕੇ ਗਰਾਊਂਡ ਦੇ ਵਿੱਚ।
ਡਾਕਟਰ ਸਾਹਿਬ ਜੀ, ਬੱਬੂ ਡਾਕਟਰ,
ਨਹੀਂ ਨਹੀਂ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਇੱਕ ਵਾਰੀ ਤਾੜੀਆਂ ਮਾਰ ਕੇ ਮੁੰਡੇ ਨੂੰ ਹੌਸਲਾ ਦੇ ਦਿਓ, ਜਿਉਂਦੇ ਰਹੋ।
ਹਾਂ ਸੁਖਰਾਜ YouTube ਤੇ ਵੀ ਹੱਲਾ ਗੁੱਲਾ ਹੋ ਗਿਆ ਹਨਾ। ਅੱਜ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਸਾਨੂੰ
ਲੈ ਵੀ ਕੰਤੀ ਤੂੰ ਨਜ਼ਾਰਾ ਦੇ ਕਰਾਂ ਕਬੱਡੀ ਦਾ।
ਅਮਰੀਕ ਸਮਰੇ ਦੇ ਵੱਲੋਂ ਜਿਹੜਾ ਸਾਜੀ ਨੂੰ ਜੱਫਾ ਲਾਊ 500 ਤੇ ਜਿਹੜਾ ਦੀਪ ਦਬੁਰਜੀ ਨੂੰ ਜੱਫਾ ਲਾਊ ਉਹਦੇ ਲਈ ਵੀ 500। ਸਾਡੇ ਸਾਰੇ ਪ੍ਰਬੰਧਕਾਂ ਦਾ, ਅਮਰੀਕ ਸਮਰੇ ਹੋਣਾ ਦਾ ਬਹੁਤ ਬਹੁਤ ਧੰਨਵਾਦ, ਵੱਡੇ ਮਾਣ।
ਲਓ ਸਾਹਮਣੇ ਕਬੱਡੀ ਪੈਂਦੀ ਮੇਰੇ ਵੀਰੋ ਵੀ ਅੱਲਾ ਨਾਲ ਕਰਦਾ ਗੱਲਾਂ ਸੋਹਣੀ ਸਿਹਤ ਵੀ ਗੁੰਦੀ ਆ, ਜਿੱਥੇ ਵੀ ਇਹ ਜਾਂਦਾ ਲਲਤੋਂ ਵਾਲਿਆ ਸ਼ਾਜੀ ਸ਼ਾਜੀ ਹੁੰਦੀ ਆ।
ਸਾਜੀ ਸਾਜੀ ਹੁੰਦੀ ਹੈ, ਜਿੱਥੇ ਵੀ ਇਹ ਜਾਂਦਾ ਸ਼ਾਜੀ ਸ਼ਾਜੀ ਹੁੰਦੀ ਹੈ। ਆ ਬਿੱਲੇ ਵਰਗੇ, ਪ੍ਰੀਤ ਵਰਗੇ, ਨਿਰਮਲ ਵਰਗੇ ਚਾਰੇ ਤਿਆਰ ਬਰ ਤਿਆਰ, ਸਿਰੇ ਦਾ ਮੁਕਾਬਲਾ। ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ, ਬਿੱਲਾ ਬਨੂੜ ਵਾਲਾ, ਬਿੱਲਾ ਬਨੂੜ ਵਾਲਾ, ਆ ਮੇਲਾ ਬਣ ਗਿਆ। ਦੁਨੀਆ ਨੱਚ ਉੱਠੀ ਹੈ, ਦੁਨੀਆ ਨੱਚ ਉੱਠੀ ਹੈ। ਹਰਜੋ ਪਾਸੇ, ਹਰਜੋ ਪਾਸੇ, ਹਰਜੋ ਪਾਸੇ।
ਸਿਰਾ
ਕਿਉਂ ਜੇਠੂ ਵਾਲੋ ਪੈਂਦੀ ਆ ਧੱਕ।
ਸਿਰਾ ਸਿਰਾ ਓਏ ਗੱਭਰੂਆ, ਦੁੱਲਾ ਮਾਮੂਪੁਰੀਆ ਦੁੱਲਾ ਆ ਗਿਆ। ਮੈਚ ਕਾਹਦਾ ਦੁੱਖ ਤੋੜ ਗਿਆ। 7 4.5 ਦੀ ਟੱਕਰ ਜੇਠੂ ਦੀ ਖੇਡ ਮੈਦਾਨ, ਇੱਕ ਪਾਸੇ ਜਿਸਮਾਨੀ ਚੁੰਬਕ, ਬੱਲੇ ਓਏ ਗੱਭਰੂਆ ਫਰਿਆਦ ਅਲੀ, ਫਰਿਆਦ ਅਲੀ ਜਿਸਮਾਨੀ ਚੁੰਬਕ ਸ਼ਕਰਪੁਰ ਦੀ ਟੀਮ ਜੇਠੂਕੇ ਦੀ ਖੇਡ ਗਰਾਊਂਡ।
ਚੱਕ ਇੱਧਰ ਵੀ ਚੱਕ,
ਇੱਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ।
ਠਾ ਜਫਾ,
ਓਏ ਜੇਠੂਕੇ ਦੇ ਵਿੱਚ ਜੱਫੇ ਤੇ ਜੱਫਾ।
ਠਾ ਜਫਾ।
ਸਿਰੇ ਦਾ ਮੁਕਾਬਲਾ। ਲਓ ਕਹਿੰਦੇ ਬੂਰੀਆ ਸੀਸਰ ਰੇਡ ਪਾ ਰਿਹਾ ਤੇ ਮੁੰਡਾ ਬਨੂੜ ਵਾਲਾ ਫਿਰ ਯਤਨ ਕਰਦਾ ਹੋਇਆ। ਆਹ ਮੈਚ ਨੇ ਯਾਦਗਾਰੀ ਬਣ ਜਾਣਾ, ਆਹ ਮੈਚ ਨੇ ਇਤਿਹਾਸਕ ਬਣ ਜਾਣਾ, ਆਹ ਮੈਚ ਦੀਆਂ ਗੱਲਾਂ ਲੰਮਾ ਸਮਾਂ ਹੋਣਗੀਆਂ ਵੀ ਜੇਠੂ ਕਹਿੰਦੇ ਮੈਚ ਲੱਗਿਆ। ਆਹ ਸਾਹਮਣੇ ਕਬੱਡੀ ਪੈ ਰਹੀ ਹੈ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਵੀਰ ਬਣ ਕੇ, ਥੋੜਾ ਥੋੜਾ ਸਾਈਡ ਤੇ। ਆ ਵੀ ਹਾਕਮ ਵਾਲੀਆ, ਆਹ ਹਾਕਮ ਵਾਲੀਆ, ਕੁਝ ਨਾ ਕੁਝ ਕਰਨਾ ਪੈਣਾ। ਲਓ ਪੈਂਦੀ ਹੋਈ ਰੇਡ, ਚਾਰ ਨੇ ਚਾਰੇ ਤਿਆਰ ਬਰ ਤਿਆਰ। ਆਹ ਸਾਹਮਣੇ ਸਾਰਾ ਟੱਬਰ ਹੀ ਪੈ ਗਿਆ, ਏਦਾਂ ਨਹੀਂ ਗੱਲ ਬਣਨੀ।
ਨੰਬਰ ਰੇਡਰ ਦਾ। ਬਾਈ ਰਾਮਣੇ ਦੀਆਂ ਕਬੱਡੀਆਂ, ਬਨੂੜ ਦੀ ਟੀਮ ਦਾ ਪ੍ਰਦਰਸ਼ਨ ਜੇ ਚੰਗਾ ਲੱਗ ਰਿਹਾ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਦੁਨੀਆ ਖੁਸ਼ ਆ, ਦੁਨੀਆ ਖੁਸ਼ ਆ।
ਏ
ਆਓ ਦੇਖ, ਆਓ ਦੇਖ,
ਚੱਕ ਫਿਰ, ਚੱਕ ਫਿਰ, ਚੱਕ ਫਿਰ ਮੁੰਡਾ
ਕਿਆ ਬਾਤ ਹੈ। ਅੱਗ ਤੋਂ ਤੱਤਾ ਮੈਚ ਹੈ, ਅੱਗ ਤੋਂ ਤੱਤਾ ਮੈਚ ਹੈ, ਪਤਾ ਨਹੀਂ ਕੀ ਹੋਣਾ ਇਹ ਤੇ ਰੱਬ ਜਾਣਦਾ, ਪਰ ਦੁਨੀਆ ਨਜ਼ਾਰੇ ਲੈਂਦੀ ਹੈ।
ਸਿਰਾ।
ਜੇਠੂ ਕਹੋ ਮੁਬਾਰਕਾਂ, ਸਿਰੇ ਦਾ ਮੁਕਾਬਲਾ ਚੱਲਦਾ ਹੋਇਆ। ਲਓ ਸੁੱਖੇ ਦੀ ਰੇਡ, ਚਾਰ ਨੇ ਚਾਰੇ ਤਿਆਰ ਬਰ ਤਿਆਰ, ਬਾਈ ਦੀਆਂ ਪੱਟਾਂ ਤੇ ਥਾਪੀਆਂ, ਲੋਕ ਖੁੱਬੇ ਪਏ ਆ। ਹਾਕਮ ਵਾਲੀਆ ਲੱਗਿਆ ਟੁੱਟ ਕੇ, ਪਰ ਸੁੱਖਾ ਕਹਿੰਦੇ ਰੰਗਾਂ 'ਚ ਆ, ਸੁੱਖਾ ਕਹਿੰਦੇ ਰੰਗਾਂ 'ਚ, ਸੁੱਖਾ ਕਹਿੰਦੇ
ਓਏ ਰੰਗਾਂ 'ਚ, ਰੰਗਾਂ 'ਚ ਜੇਠੂ ਕੇ ਨਚਾਈ ਆਉਂਦਾ ਸੁੱਖਾ, ਥਾਪੀਆਂ ਮਾਰੀ ਆਉਂਦਾ ਸੁੱਖਾ। ਬਨੂੜ ਵਾਲੇ ਅੱਜ ਕਹਿੰਦੇ ਸਿਰਾ ਕਰਾਈ ਆਉਂਦੇ ਆ, ਬਨੂੜ ਵਾਲੇ ਅੱਜ ਧੱਕ ਪਾਈ ਆਉਂਦੇ ਆ। ਪਰ ਬੂਰੀਆ ਸੀਸਰ ਨੰਬਰ ਲੈ ਕੇ ਵਾਪਸ ਆ ਗਿਆ। ਆ ਮੈਚ ਨੇ ਦੁੱਖ ਤੋੜਤੇ। ਹੋਲਡ ਨੰਬਰ ਆ ਜੀ ਜਿਹੜਾ ਉਹ ਕਲੀਅਰ ਕਰੀਏ, ਕਿੱਧਰਲੇ ਪਾਸੇ ਉਹ ਹੋਲਡ ਨੰਬਰ ਆਪਾਂ ਕਲੀਅਰ ਕਰ ਦਈਏ। 9, 6.5, 7.5, 8.5, ਟੱਕਰ ਕਹਿੰਦੇ ਬੜੀ ਕਲੋਜ਼ ਹੈ ਇਧਰਲੇ ਪਾਸੇ।
ਏ। ਆਓ ਬੱਲੇ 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 ਬੱਲੇ, ਜਸਮਾਨੀ ਚੁੰਬਕ, ਫਰਿਆਦ ਫਰਿਆਦ ਫਰਿਆਦ। ਉਹ ਜੇਠੂ ਕਹਿੰਦੇ ਮੈਚ ਕਿਵੇਂ ਲੱਗਦਾ? ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ।
ਉਹ ਜੇਠੂ ਕਹਿ ਬੈਠਿਆਂ ਦਾ ਮੁੱਲ ਪਿਆ ਕਿ ਨਹੀਂ? ਅੱਜ ਤੇ ਕਹਿੰਦੇ ਗੱਲ ਹੀ ਵੱਖਰੀ ਬਣੀ ਪਈ ਐ। ਕਿੱਡਾ ਤੇਜ਼ ਮੈਚ ਹੋ ਗਿਆ, ਕਿੱਡੀ ਫਾਸਟ ਕਬੱਡੀ ਹੋ ਗਈ ਐ। ਇੱਕ ਇੱਕ ਜੱਫਾ ਮੈਚ ਬਦਲ ਰਿਹਾ, ਇੱਕ ਇੱਕ ਜੱਫੇ ਦੇ ਨਾਲ ਕਹਿੰਦੇ ਗੱਲਬਾਤ ਵੱਖਰੀ ਬਣ ਰਹੀ ਹੈ। ਬੁਰੀਆ ਸੀਸਰ ਪਾਉਂਦਾ ਕਬੱਡੀ, ਪਰ ਡਬਲ ਟੱਚ। ਨੰਬਰ ਕਹਿੰਦੇ ਰੇਡਰ ਦਾ, ਨੰਬਰ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਜੁੜੇ। ਅੰਮ੍ਰਿਤ ਚੀਮੇ ਦਾ ਜ਼ੋਰ ਲੱਗਿਆ, ਕਹਿੰਦੇ ਰਾਣੇ ਬੜਾ ਚੌਰੀਏ ਦਾ ਜ਼ੋਰ ਲੱਗਿਆ ਵੀ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇ ਮੇ ਖਾਣੀ।
ਕੋਈ ਗੱਲ ਨਹੀਂ ਵੀਰੇ, ਨੰਬਰ ਹੋਲਡ ਆ, ਮੈਚ ਨੂੰ ਕੰਟੀਨਿਊ ਰੱਖੋ ਯਾਰ, ਮੈਚ ਨੂੰ ਕੰਟੀਨਿਊ ਰੱਖੋ। ਕੋਈ ਗੱਲ ਨਹੀਂ ਜੇ ਨੰਬਰ ਹੋਲਡ ਆ, ਪਰ ਮੈਚ ਨੂੰ ਚਾਲੂ ਰੱਖੀਏ ਵੀਰ ਬਣ ਕੇ।
ਜੱਗੂ ਦਾ ਇੱਕ ਜੱਫਾ, ਲੱਖੀ ਢਿੱਲੋਂ ਸਹਿਣਾ ਤੇ ਖੁਸ਼ ਸਾਡਾ ਵੀਰ 2100 ਰੁਪਈਆ ਹੋਵੇਗਾ। ਹਾਕਮ ਵਾਲੀਏ ਜੱਗੂ ਦੇ ਇੱਕ ਜੱਫੇ ਦਾ ਸਾਡਾ ਲੱਖੀ।
ਲੱਖੀ ਬਾਈ, ਜਿਹੜਾ ਪਹਿਲਾ ਨੰਬਰ ਹੋਰ ਸੀਗਾ, ਰੈਫਰੀ ਵੀਰਾਂ ਨੂੰ ਬੇਨਤੀ ਆ ਵੀ ਸਾਨੂੰ ਜਲਦੀ ਜਾਣਕਾਰੀ ਦਿਓ, ਜਿਹੜਾ ਪਹਿਲਾ ਨੰਬਰ ਹੋਰ ਸੀਗਾ ਉਹਦਾ ਕੀ ਡਿਸੀਜਨ ਹੈ।
ਇੱਕ ਮੇਰੀ ਹੋਰ ਬੇਨਤੀ ਹੈ, ਗਰਾਊਂਡ ਕਲੀਅਰ ਕਰੋ ਜੀ। ਕਰਾਂ ਕੋਈ ਕਮੇਟੀ ਵਾਲਾ ਵੀਰ ਵੀ ਜਿਹੜਾ ਉਹ ਗਰਾਊਂਡ ਦੇ ਵਿੱਚ ਨਹੀਂ ਹੈਗਾ, ਤੇ ਮੇਰੀ ਬੇਨਤੀ ਹੈ ਗਰਾਊਂਡ ਕਲੀਅਰ ਕਰੋ ਜੀ।
ਗਰਾਊਂਡ ਕਲੀਅਰ ਵੀਰ ਬਣ ਕੇ, ਗਰਾਊਂਡ ਕਲੀਅਰ। ਲੈ ਵੀ ਜੇਠੂ ਕਹਿੰਦੇ, ਇੱਕ ਗੱਲ ਦੱਸੋ, ਮੈਚ ਕਿਵੇਂ ਲੱਗਿਆ? ਖੁਸ਼ ਹੋ? ਇੰਨਾ ਵਧੀਆ ਮੈਚ ਆ, ਲੋਕ ਯਾਰ ਖੁੱਬੇ ਪਏ ਐ, ਚਾਰ ਚਫੇਰਾ ਭਰਿਆ।
ਹੈਲੋ,
ਬਾਈ ਰੈਫਰੀ ਵੀਰਾਂ ਨੂੰ ਬੇਨਤੀ ਆ, ਜਿਹੜਾ ਨੰਬਰ ਹੋਰ ਸੀ
ਉਹ ਪੁਆਇੰਟ ਦਾ ਫੈਸਲਾ ਦਿਓ ਜੀ ਪਲੀਜ਼। ਨਾਲ ਇਧਰ ਬਾਈ ਮੰਨੂ ਸਰਪੰਚ ਵੱਲੋਂ ਅਮਨੇ ਸਰਪੰਚ ਦਾ ਸਨਮਾਨ ਹੋ ਰਿਹਾ ਜੀ।
ਆ ਡੈਣੀ ਦਿੜਬਾ, ਡੈਣੀ ਦਿੜਬਾ ਬਾਈ ਜੀ, ਜਿਹੜੇ ਡੈਨੀ ਦਿੜਬਾ ਜਾਂ ਬਾਹਰ ਰੈਫਰੀ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜਰੂਰ ਉਹ ਨੰਬਰ ਦੀ ਜਾਂਚ ਪੜਤਾਲ ਕਰਕੇ ਸਾਨੂੰ ਜਲਦੀ ਜਾਣਕਾਰੀ ਦੇ ਦਿਓ। ਮੈਚ ਬਿਲਕੁਲ ਬਰਾਬਰੀ ਤੇ ਹੈ, ਮੈਚ ਬਰਾਬਰੀ ਤੇ ਆ, ਬਹੁਤ ਤਕੜਾ ਮੁਕਾਬਲਾ ਚੱਲਦਾ ਹੈ, ਲੋਕ ਖੁੱਬੇ ਪਏ ਆ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਮੁੰਡੇ ਲੁਹਾਰੇ ਵਾਲੇ ਆ ਗਏ ਆ ਤੇ ਉਹਨਾਂ ਦੀ ਵਿਰੋਧੀ ਟੀਮ ਜਲਦੀ ਲਾਗੇ ਆ ਜਾਵੇ, ਵਿਰੋਧੀ ਟੀਮ।
ਇੱਕ ਨਾ ਗਰਾਊਂਡ ਕਲੀਅਰ ਰੱਖੋ ਜੀ। ਇਹ ਸਾਰੀ ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਕੋਈ ਪ੍ਰਬੰਧਕ ਵੀ ਜਿਹੜਾ ਗਰਾਊਂਡ ਦੇ ਵਿੱਚ ਨਹੀਂ ਹੈਗਾ। ਮਣੀ ਸੰਦੀਪ ਤੇ ਬਿੰਦੀ ਬਾਈ ਹੁਣੀ ਕਹਿੰਦੇ ਵੀ ਜੇ ਕੋਈ ਪ੍ਰਬੰਧਕ ਵੀ ਗਰਾਊਂਡ ਦੇ ਵਿੱਚ ਹੋਇਆ ਉਹਨੂੰ ਵੀ ਬਾਹਰ ਕਰ ਦਈਏ ਆਪਾਂ। ਤੇ ਜੱਗੂ ਦਾ ਇੱਕ ਜੱਫਾ, ਲੱਖੀ ਸਹਿਣਾ ਤੇ ਖੁਸ਼ ਸਾਡਾ ਵੀਰ ਹੈ, ਜਿਨ੍ਹਾਂ ਨੇ ਇੱਕ ਟਰੈਕਟਰ ਵੀ ਦਿੱਤਾ, ਉਹਨਾਂ ਵੱਲੋਂ 2100 ਰੁਪਈਆ ਹਾਕਮ ਵਾਲੀਏ ਰੈਂਪੋ ਦੇ ਜੱਫੇ ਤੇ ਹੋਣਾ। ਦੁਨੀਆ ਖੂਹੀ ਪਈ ਹੈ ਸੇਵਕਾ, ਕਿੰਨੀ ਕੁ ਗਿਣਤੀ ਹੋ ਗਈ ਹੋਣੀ ਹੈ ਕਬੱਡੀ 365.com ਤੇ ਪੰਜਾਬ।
ਹੁਣ ਤੇ 365 ਵਾਲਿਆਂ ਨੇ ਸਕਰੀਨ ਤੇ ਹੀ ਚਲਾਤਾ ਵੀ 63,143 ਦਰਸ਼ਕ Live ਆਨੰਦ ਮਾਣਦੇ ਆ। ਬਾਈ ਹੋ ਜਾਓ ਪਾਸੇ ਹੋ ਜਾਓ, ਮੈਚ ਦੀ ਸ਼ੁਰੂਆਤ ਹੋ ਗਈ ਹੈ। ਆ ਸੁੱਖੇ ਬਨੂੜ ਨੇ ਕਬੱਡੀ ਪਾ ਦਿੱਤੀ ਹੈ। ਆ ਪੈਂਦੀ ਰੇਡ ਤੇ ਹਾਕਮ ਵਾਲੀਆ ਜੱਗੂ, ਸੁੱਖਾ ਬਨੂੜ, ਆ ਦੋ ਬੱਬਰ ਸ਼ੇਰਾਂ ਦੇ ਦਰਮਿਆਨ। ਇੱਥੇ ਰੱਖ, ਇੱਥੇ ਰੱਖ, ਸੁੱਖਾ ਤੇ ਜੱਗੂ, ਸੁੱਖਾ ਤੇ ਜੱਗੂ, ਆ ਸੁੱਖਾ ਬਨੂੜ
ਹਾਂ ਹਾਂ ਹਾਂ, ਕਬੱਡੀ ਜਿੰਦਾਬਾਦ।
ਮੁੰਡਾ ਰੰਗਾਂ 'ਚ ਆ, ਗੱਲ ਬਣਾ ਗਿਆ।
ਜੇਠੂ ਕਹਿ ਕਬੱਡੀ ਕਬੱਡੀ ਜਿੰਦਾਬਾਦ, ਜਿੰਦਾਬਾਦ ਕਬੱਡੀ, ਜਿੰਦਾਬਾਦ ਕਬੱਡੀ, ਜਿੰਦਾਬਾਦ ਕਬੱਡੀ।
ਜਿੰਦਾਬਾਦ।
ਅੱਜ ਜੇਠੂਕੇ ਦੇ ਵਿੱਚ ਲੋਕਾਂ ਦਾ ਚਿੱਤ ਖੁਸ਼ ਹੋ ਗਿਆ। ਅੱਜ ਜੇਠੂਕੇ ਦੇ ਵਿੱਚ ਉਹ ਦੁਨੀਆ ਖੁਸ਼ ਹੋ ਗਈ ਹੈ। ਕਬੱਡੀ ਦੇ ਸ਼ਹਿਜ਼ਾਦੇ ਨੇ ਕਬੱਡੀ ਪਾਈ ਹੈ। ਬਿੱਲੇ ਹੁਣਾਂ ਨੇ ਦੁੱਖ ਤੋੜਤੇ, ਨਿੰਮੇ ਹੁਣਾਂ ਨੇ ਦੁੱਖ ਤੋੜਤੇ, ਬਨੂੜ ਦੀ ਟੀਮ ਨੇ ਸਿਰਾ ਕਰਤਾ ਪਹਿਲੇ ਕੁਆਟਰ ਫਾਈਨਲ ਮੈਚ ਦੇ ਵਿੱਚ। ਐਨ ਧੰਨ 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 ਧੰਨ।
ਨੰਬਰ ਧੰਨ ਧੰਨ ਹੋਈ ਪਈ ਐ, ਆ ਧੰਨ ਧੰਨ ਹੋਈ ਪਈ ਐ। ਆਹ ਸਾਹਮਣੇ ਰੇਡਾਂ ਪੈ ਰਹੀਆਂ, ਜੱਫੇ ਲੱਗਦੇ ਐ। ਜੇਠੂ ਕਹਿੰਦੀ ਧਰਤੀ, ਕਹਿੰਦੇ ਬੜਾ ਤਕੜਾ ਮੈਚ ਚੱਲਦਾ, ਦੁਨੀਆ ਖੁੱਬੀ ਪਈ ਐ, ਲੋਕ ਅੰਦਾਜ਼ੇ ਲਾ ਰਹੇ ਆ ਵੀ ਕੌਣ ਜਿੱਤੂ, ਪਰ ਰੱਬ ਜਾਣਦਾ। ਆਹ ਮੁੰਡੇ ਬਨੂੜ ਵਾਲੇ ਦੀ ਰੇਡ ਪਈ ਹੋਈ ਐ, ਚਾਰ ਨੇ ਚਾਰੇ ਤਿਆਰ ਬਰ ਤਿਆਰ। ਆ ਕਮਾਲੀ ਐ, ਜੱਗੂ ਕਹਿੰਦੇ ਕਰ ਗਿਆ ਕਮਾਲ।
2100 ਰੁਪਈਆ ਲੱਖੀ ਸਾਡਾ ਢਿੱਲੋਂ ਸਹਿਣਾ ਤੇ ਨਾਲ ਮੇਰੇ ਵੀਰੋ ਸਾਡੇ ਕਹਿੰਦੇ ਖੁਸ਼ ਹੋਣਾ ਬਣੀ 2100 ਰੁਪਈਆ ਹੱਕ ਮਲੀਏ ਜੱਗੂ ਦੇ ਜੱਫੇ ਤੇ ਆ। ਬੂਰੀ ਸੀਸਰ ਦਾ ਕਬੱਡੀਆਂ ਪਾਉਂਦਾ ਚੜ ਚੜ ਕੇ, ਪਰ ਨਿੰਮੇ ਹੁਣੀ ਕਿਹੜਾ ਕਿਸੇ ਨਾਲੋਂ ਘੱਟ ਹੈ। ਆ ਜਾਫੀ ਨੇ ਲੋਕਾਂ ਦਾ ਚਿੱਤ ਖੁਸ਼ ਕੀਤਾ, ਆ ਜਾਫੀ ਨੇ ਲੋਕਾਂ ਦਾ ਚਿੱਤ ਖੁਸ਼ ਕੀਤਾ। ਅਗਲੀ ਰੇਡ ਦੁੱਲਾ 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 ਆ ਗਿਆ ਸੁਖਰਾਜ।
ਦੁੱਲਾ ਕਹਿੰਦੇ ਮਾਮੂਪੁਰੀਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਦੁੱਲਾ ਮਾਮੂਪੁਰੀਆ ਕਬੱਡੀ ਪਾ ਰਿਹਾ। ਅੱਜ ਦੇ ਦਿਨ ਦਾ ਕਹਿੰਦੇ ਸਿਰੇ ਦਾ ਮੁਕਾਬਲਾ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਤਾਂ ਦੁੱਲੇ ਦੀ ਰੇਡ ਇੱਥੇ ਰੱਖ ਕਿ ਗੱਭਰੂ ਕਬੱਡੀ ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ, ਗੱਭਰੂ ਕਬੱਡੀ ਖੇਡਦੇ। 11 ਤੇ 12.5 ਇਹ ਜਿਹੜੇ ਹੋਲਡ ਵਾਲੇ ਆ ਭਾਈ, ਹੋਲਡ ਵਾਲਿਆਂ ਦਾ ਕਰ ਦਿਓ ਕਲੀਅਰ ਵੀਰ ਬਣ ਕੇ।
ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ। ਹੋਲਡ ਕਲੀਅਰ ਕਰੋ ਜੀ, ਫੈਸਲਾ ਹੋ ਜਾਣਾ ਹੈ। ਹੋਲਡ ਕਲੀਅਰ ਕਰੀਏ। ਸ਼ੀਰਾ ਮੱਲਾ ਮਾਨਾ ਰੂਮੀ 31 ਤਰੀਕ ਦੇ ਕਮਾਲਪੁਰੇ ਦੇ ਮੇਲੇ ਦਾ ਸੱਦਾ ਹੈ। ਹੋਲਡ ਕਰ ਦਈਏ ਜੀ ਕਲੀਅਰ।
ਲੈ ਵੀ ਜੇਠੂ ਵਾਲਿਓ, ਆ ਮੈਚ ਦੇ ਬਾਰੇ ਕੀ ਖਿਆਲ ਆ, ਮੈਚ ਕਿਵੇਂ ਲੱਗਿਆ ਦੱਸਿਓ ਮਾੜਾ ਜਿਹਾ। ਸਿਰੇ ਦਾ ਮੁਕਾਬਲਾ ਜੀ,
ਸੁਖਰਾਜ
ਓਏ ਬਠਿੰਡੇ ਵਾਲੋ ਕਿੱਦਾਂ ਫਿਰ?
ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ ਜੇਠੂ ਕਿਆ ਜੋ।
ਸੁਖਰਾਜ ਇਹਨਾਂ ਨੂੰ ਕਿਹਾ ਸੀ 364 ਦਿਨਾਂ ਬਾਅਦ ਦੇਖੋਗੇ ਇਹੋ ਜਿਹਾ ਮੇਲਾ। ਸੁਬਾਹ ਕਿਹਾ ਸੀ ਸਾਰਿਆਂ ਨੂੰ। ਇਹ ਭਾਈ ਮੁੰਡੇ ਦੀ ਮਿਹਨਤ ਬੋਲਦੀ ਹੈ, ਬਹੁਤ ਧੰਨਵਾਦ
ਇਧਰ ਜੱਸੀ ਪੰਧੇਰ ਦਾ ਧੰਨਵਾਦ, ਸਾਡਾ ਵੀਰ ਸਪੈਸ਼ਲੀ ਫੋਟੋਗ੍ਰਾਫੀ ਦੇ ਲਈ ਸਾਡੇ ਦਰਮਿਆਨ ਹੈ, ਜੱਸੀ ਪੰਧੇਰ ਦਾ ਧੰਨਵਾਦ। ਕੰਤੀ ਵੀਰੇ ਕਹਿ ਪ੍ਰਬੰਧਕਾਂ ਨੂੰ ਯਾਰ ਜਿਹੜੇ ਨੰਬਰ ਹੋਲਡ ਆ ਵੀਰ ਬਣ ਗਿਆ, ਬਹੁਤ ਟਾਈਮ ਹੋ ਗਿਆ,
ਬਾਈ। ਐਨੇ ਰੈਫਰੀ ਆ ਪਲੀਜ਼, ਐਨੇ ਰੈਫਰੀ ਆ ਯਾਰ, ਧਿਆਨ ਦਿਓ।
ਬਹੁਤ ਟਾਈਮ ਹੋ ਗਿਆ, ਜ਼ਿਆਦਾ ਸਮਾਂ।
ਉਹ ਨਾ ਹੋਲਡ ਵਾਲਾ ਪੁਆਇੰਟ ਨਾਲ ਦੀ ਨਾਲ ਹੀ ਫੈਸਲਾ 1-2 ਮਿੰਟ ਸਕਿੰਟਾਂ 'ਚ ਹੀ ਦੇ ਦਿਆ ਕਰੋ, ਦੋ ਕੁ ਜਾ ਫਟਾਫਟ ਪੁਆਇੰਟ। ਇੱਕ ਬੰਦਾ ਉੱਥੇ ਗੱਡੀ ਜਾ ਕੇ ਚੈੱਕ ਕਰੋ।
ਪਿੰਦੀ ਵੀਰੇ, ਪਿੰਦੀ ਵੀਰੇ ਕਹੋ ਮੜਾ ਯਾਰ ਕੰਮ ਹੋਲਡ ਵਾਲੇ ਤੇ ਖੜਾ
ਸਹੀ ਹੈ ਗੱਲ।
ਆ। ਸਾਡੇ ਸੰਦੀਪ ਉਹਨਾਂ ਨੂੰ ਬੇਨਤੀ ਆ, ਕਾਲੇ ਉਹਨਾਂ ਨੂੰ ਵੀਰ ਬਣ ਕੇ ਥੋੜਾ ਜਿਹਾ ਜਲਦੀ ਕਰੀਏ ਆਪਾਂ, ਕਿਉਂਕਿ ਹੁਣ ਕੰਮ ਜਮਾ ਸਿਰੇ ਦੇ ਗਿਆ ਖੜਾ ਹੈ।
ਬਹੁਤ ਧੰਨਵਾਦ ਲੱਖੀ ਬਾਈ ਖੁਸ਼ ਗਰੇਵਾਲ, ਬਹੁਤ ਧੰਨਵਾਦ ਸਾਡੇ ਵੀਰ। ਸੰਗਤ ਨਾਲ ਅਸੀਂ ਵਾਅਦਾ ਕਰਿਆ ਸੀ 12 ਕੁ ਵਜੇ ਲੋਕਾਂ ਨੂੰ ਐ ਸੀ ਯਾਰ ਪਤਾ ਨਹੀਂ ਟੀਮਾਂ ਆਉਣਗੀਆਂ ਬਾਈ, ਮੁੰਡਿਆਂ ਨੂੰ 3 ਮਹੀਨੇ ਹੋ ਗਈ ਲੱਖੀ।
ਅਗਲੀਆਂ ਟੀਮਾਂ ਨੂੰ ਗੰਤੀ ਜੀ ਆਵਾਜ਼ ਮਾਰ ਦਈਏ ਆਪਾਂ।
ਉੱਗੋਗੇ ਦੇ ਲਹਾਰਾ
ਅੱਗੋਂ ਕਿਤੇ ਲੋਹਾਰੇ ਦੀਆਂ ਟੀਮਾਂ ਜਿਹੜੀਆਂ ਅਗਲਾ ਮੈਚ ਖੇਡਿਆ ਜਾਣਾ ਹੈ।
ਦੋਨੇ ਟੀਮਾਂ ਆ ਗਈਆਂ ਵੀਰੇ, ਦੋਨੇ ਆ ਗਈਆਂ।
ਆ ਐਲਈਡੀ ਵਾਲੇ ਭਰਾਵਾਂ ਨੂੰ ਬੇਨਤੀ ਹੈ, ਐਲਈਡੀ ਜਗਾਓ ਕਰਾ ਮਾੜੀ, ਜਗਾਓ, ਚਲਾਓ, ਆ ਜਗਾਓ, ਲਾਈਟ ਵੀ ਬੁਝ ਗਈ ਹੈ।
ਚਲਾਓ, ਦਿਖਾਓ ਵੀ ਕੀ ਰਿਪਲੇ ਦਾ ਫੈਸਲਾ ਹੁੰਦਾ।
ਮੰਨੂ ਸਰਪੰਚ ਜੀ ਬਹੁਤ ਧੰਨਵਾਦ, ਹਰਪ੍ਰੀਤ ਸਿੰਘ ਜੀ ਮੰਨੂ ਸਾਡੇ ਸਰਪੰਚ ਸਾਹਿਬ, ਇਹਨਾਂ ਦਾ ਵੀ ਧੰਨਵਾਦ। ਭਾਈ ਵੀਰਾਂ ਕੇ ਜਾਲ ਲੋ, ਧੱਕੋ ਨਾ ਮਾੜਾ ਮਾੜਾ ਖਿੱਚ ਲੋ ਪਿੱਛੇ ਨੂੰ ਜਗ੍ਹਾ।
ਜਾਲ ਤੱਕ ਦਰਸ਼ਕ ਵੀ ਕਹਿੰਦੇ ਆਏ ਹੋਏ ਆ। ਹਾਂ
ਇੱਕ ਨਾ ਬਾਈ ਮੇਰੀ ਪ੍ਰਬੰਧਕ ਕਮੇਟੀ ਨੂੰ ਇੱਕ ਬੇਨਤੀ ਹੈ, ਗਰਾਊਂਡ ਦੇ ਵਿੱਚ ਰਸ਼ ਬਹੁਤ ਜ਼ਿਆਦਾ ਹੋ ਗਿਆ। ਮੇਰੀ ਬਾਉਂਸਰ ਵੀਰਾਂ ਨੂੰ ਵੀ ਬੇਨਤੀ ਹੈ, ਥੋੜੀ ਆਪਾਂ ਰਿਸਪੌਂਸਿਬਿਲਟੀ ਸਾਂਭ ਲਈਏ ਤੇ ਜਿਹੜੇ ਵੀਰਾਂ ਦੀ ਕੋਈ ਡਿਊਟੀ ਨਹੀਂ, ਜਿਹੜੇ ਵੀਰਾਂ ਦਾ ਕੋਈ ਕੰਮ ਨਹੀਂ ਹੈਗਾ, ਜਿਹੜੇ ਨਾਨ ਪਲੇਇੰਗ ਹੈ, ਉਹਨਾਂ ਨੂੰ ਆਪਾਂ ਬਾਹਰ ਕਰ ਦਈਏ, ਪਰ ਪਿਆਰ ਦੇ ਨਾਲ। ਇਹ ਮੇਰੀ ਬੇਨਤੀ ਹੈ, ਕਿਉਂਕਿ ਲੋਕ ਕਬੱਡੀ ਦੇ ਵਿੱਚ ਖੁੱਭੇ ਬੈਠੇ ਆ, ਲੋਕ ਕਬੱਡੀ ਦਾ ਆਨੰਦ ਲੈਣ ਆਏ ਆ। ਜਿਹੜੇ ਤੜਕੇ ਤੋਂ ਬੈਠੇ ਆ ਉਹਨਾਂ ਨੂੰ ਕਬੱਡੀ ਨਹੀਂ ਦਿਖ ਰਹੀ, ਇੱਥੇ ਕੰਧ ਨਿਕਲ ਜਾਂਦੀ ਹੈ ਇੱਕ, ਫਿਰ ਬਹੁਤ ਔਖਾ ਹੋ ਜਾਂਦਾ ਹੈ। ਤੇ ਜਿਹੜੇ ਵੀਰ ਨਾਨ ਪਲੇਇੰਗ ਆ ਉਹਨਾਂ ਨੂੰ ਆਪਾਂ ਬਾਹਰ ਕਰ ਦਈਏ। ਕੀ ਫੈਸਲਾ ਜੀ ਹੋਲਡ ਪੁਆਇੰਟਾਂ ਦਾ?
ਆ ਬਾਈ ਜੀ, ਹੋਲਡ ਵਾਲੇ ਨੰਬਰ ਸੁਣਿਓ। ਜਿਹੜਾ ਦੀਪ ਦਬੁਰਜੀ ਵਾਲਾ ਹੋਲਡ ਹੈ, ਉਹਦਾ ਨੰਬਰ ਹੈਗਾ ਰੇਡਰ ਦਾ, ਤੇ ਜਿਹੜਾ ਦੂਸਰਾ ਹੋਲਡ ਹੈ ਉਹ ਹੈਗਾ ਜਾਫੀਆਂ ਦਾ। ਵੀਰੇ ਆ ਖੜੇ ਅਫੀਸ਼ੀਅਲ ਕੋਲੇ। ਬਾਈ ਮੈਚ ਇੱਥੇ ਹੀ ਸਮਾਪਤ ਹੈ।
ਕੀ
ਬਨੂੜ ਦੇ ਨੰਬਰ 11 ਤੇ ਸ਼ਕਰਪੁਰ ਦੇ ਨੰਬਰ 13.5, 11 ਤੇ 13.5 ਦੇ ਮੁਕਾਬਲੇ ਸ਼ਕਰਪੁਰ ਜਿੱਤੀ ਹੈ।
ਬਾਈ, ਜਿੱਤ ਹਾਰ ਜਿਹਦੀ ਮਰਜ਼ੀ ਹੋਈ ਆ, ਜੇ ਕਬੱਡੀ ਵਧੀਆ ਲੱਗੀ ਆ, ਮੈਚ ਵਧੀਆ ਲੱਗਿਆ, ਬਨੂੜ ਵਾਲੇ ਮੁੰਡਿਆਂ ਦੀ ਖੇਡ ਵਧੀਆ ਲੱਗੀ ਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਬਨੂੜ ਵਾਲੇ ਮੁੰਡਿਆਂ ਨੇ।